ਪੰਜਾਬ ਦਾ ਬਜਟ ਸੈਸ਼ਨ ਅੱਜ ਮੁੜ ਤੋਂ ਹੰਗਾਮਾ ਭਰਪੂਰ ਰਿਹਾ। ਸਪੀਕਰ ਨੂੰ ਅੱਜ ਮੁੜ ਤੋਂ ਸਦਨ ਨੂੰ ਦੋ ਵਾਰ ਮੁਲਤਵੀ ਕਰਨਾ ਪਿਆ। ਅਕਾਲੀ ਦਲ ਨੇ ਫਿਰ ਕਿਸਾਨ ਕਰਜ਼ਾ ਮਾਫੀ ਦੀ ਗੱਲ ਨੂੰ ਲੈ ਕੇ ਹੰਗਾਮਾ ਕੀਤਾ। ਇਸ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਅਕਾਲੀ ਦਲ ਵਾਲੇ ਸਦਨ ਦੇ ਵਿੱਚ ਗੁੰਡਾਗਰਦੀ ਕਰ ਰਹੇ ਨੇ ਤੇ ਸਦਨ ਦੀ ਰਵਾਇਤ ਨੂੰ ਖਤਮ ਕਰ ਰਹੇ ਨੇ। ਕੈਪਟਨ ਨੇ ਕਿਹਾ ਕਿ ਸਰਕਾਰ ਆਪਣੇ ਵਾਅਦੇ ਦੇ ਮੁਤਾਬਕ ਕਿਸਾਨਾਂ ਦੇ ਕਰਜ਼ੇ ਇਸੇ ਸੈਸ਼ਨ ਦੇ ਵਿੱਚ ਮਾਫ ਕਰੇਗੀ।
ਜੋ ਘੜਾ ਜਿਹੜਾ, ਪਾਪਾਂ ਦਾ ਘੜਾ ਜਿਹੜਾ ਉਹਨਾਂ ਦੇ ਸਿਰ ਫੁੱਟਣਾ ਸੀ, ਉਹ ਇਸ ਸਦਨ ਨੂੰ ਇਹ ਚੱਲਣ ਨਹੀਂ ਦੇ ਰਹੇ। ਔਰ ਜਿਹੜਾ ਸੁਖਬੀਰ ਬਾਦਲ ਇਹ ਕਿਹਾ ਕਰਦਾ ਸੀ ਕਿ ਪੱਚੀ ਸਾਲ ਰਾਜ ਕਰਾਂਗੇ, ਹੁਣ ਸਾਰਾ ਉਹਨਾਂ ਦਾ ਕੁਨਬਾ ਜਿਹੜਾ ਹੈ ਉਹ ਪੱਚੀ ਮਿੰਟ ਵਿਧਾਨ ਸਭਾ 'ਚ ਨਹੀਂ ਬੈਠ ਸਕਦਾ। ਉਹਨਾਂ ਦੇ ਇਸ ਕਿਸਮ ਦੇ ਅੱਜ ਹਾਲਾਤ ਹੈ। ਔਰ ਜਿਨ੍ਹਾਂ ਨੇ ਸਾਰੇ ਦਸਾਂ ਸਾਲਾਂ 'ਚ ਪੰਜਾਬ ਨੂੰ ਲੁੱਟਿਆ, ਉਹ ਅੱਜ ਖੜੇ ਹੋ ਕੇ, ਉਹ ਜਿਹੜੇ ਮੈਂਬਰ ਅਕਾਲੀ ਦਲ ਦੇ ਖੜੇ ਹੋ ਕੇ ਕਹਿ ਰਹੇ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰੋ, ਦਸ ਸਾਲ ਇਹਨਾਂ ਨੂੰ ਨਹੀਂ ਯਾਦ ਆਇਆ। ਸੋ ਮੈਂ ਸਮਝਦਾ ਕਿ ਇਹ ਜਮਹੂਰੀਅਤ ਵਾਸਤੇ, ਲੋਕ ਰਾਜ ਵਾਸਤੇ ਨਿਹਾਇਤ ਅਫਸੋਸਨਾਕ ਅੱਜ ਤੇ ਕੱਲ ਦੇ ਜਿਹੜੇ ਦੋ ਦਿਨ ਗੁਜ਼ਰੇ ਆ।
ਜਦੋਂ ਅਸੀਂ ਉੱਥੇ ਸੀ ਤੇ ਕਾਂਗਰਸੀ ਮੈਂਬਰ ਵੈਲ ਚ ਆਣ ਕੇ ਸਾਡੇ ਬੰਦਿਆਂ ਨਾਲ ਧੱਕਾ ਧੁੱਕਾ ਹੋਏ, ਜਿੱਥੇ ਕਾਗਜ਼ ਪਾੜੇ ਆ, ਆ ਵੇਖੋ ਹੱਥਾਂ 'ਚੋਂ ਖੜ ਹੋ ਕੇ ਆ ਕਾਗਜ਼ ਵੀ ਪਾੜੇ ਗਏ ਆ। ਇਹ ਬਹੁਤ ਹੀ ਜ਼ਿਆਦਾ ਧੱਕਾ ਹੈ ਜਿਹੜਾ ਕਿ ਸਹਿਣ ਬੜਾ ਮੁਸ਼ਕਲ ਹੋ ਸਕਦਾ ਹੈ। ਮੁੜ ਕੇ ਅਸੀਂ ਟਾਈਮ ਜਿਹੜਾ ਸਾਡਾ ਸੀ, ਅਸੀਂ ਉਹ ਚ ਬੋਲਣਾ ਸੀ ਆ ਗਵਰਨਰ ਐਡਰੈਸ ਤੇ ਬਹਿਸ, ਜੋ ਸਾਨੂੰ ਟਾਈਮ ਮਿਲਿਆ ਸੀ, ਸਪੀਕਰ ਜਿਹੜਾ ਵਾ ਉਹ ਵਿਧਾਨ ਸਭਾ ਦਾ ਨਹੀਂ ਕਿਹਾ ਜਾ ਸਕਦਾ, ਉਹ ਤਾਂ ਸਪੀਕਰ ਕਾਂਗਰਸ ਪਾਰਟੀ ਦਾ ਕਿਹਾ ਜਾ ਸਕਦਾ। ਸਾਡੇ ਮੇਰੀ ਸੱਤ ਸੱਤ ਪੁਆਇੰਟ ਆਰਡਰ ਦਿੱਤੇ ਆ ਤੇ ਬੋਲਣ ਹੀ ਨਹੀਂ ਕਿਸੇ ਨੂੰ ਦਿੰਦੇ, ਇੰਨਾ ਪੱਖਪਾਤੀ ਰਵਾਇਤ ਕਰਦੇ ਆ।
ਉਧਰ ਸਪੀਕਰ ਨੇ ਫੇਸਬੁੱਕ ਵੀਡੀਓ ਲਾਈਵ ਕਰਨ ਦੇ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਪੂਰੇ ਸੈਸ਼ਨ ਦੇ ਲਈ ਮੁਅੱਤਲ ਕਰ ਦਿੱਤਾ ਹੈ। ਖਹਿਰਾ ਨੇ ਫੇਸਬੁੱਕ ਲਾਈਵ ਵੀਡੀਓ ਕਰਦੇ ਹੋਏ ਕਿਹਾ ਸੀ ਕਿ ਕਾਂਗਰਸ ਅਤੇ ਅਕਾਲੀ ਦਲ ਵਾਲੇ ਸਦਨ ਦੇ ਵਿੱਚ ਡਰਾਮਾ ਕਰ ਰਹੇ ਨੇ। ਇਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਖਹਿਰਾ ਦੇ ਖਿਲਾਫ ਹਾਊਸ ਦੀ ਮਰਿਆਦਾ ਦੀ ਉਲੰਘਣਾ ਦਾ ਮਤਾ ਪੇਸ਼ ਕੀਤਾ, ਜਿਸ ਨੂੰ ਸਪੀਕਰ ਨੇ ਪਾਸ ਕਰ ਦਿੱਤਾ। ਇਸ ਤੋਂ ਇਲਾਵਾ ਸਪੀਕਰ ਨੇ ਸੁਖਪਾਲ ਖਹਿਰਾ ਦੇ ਖਿਲਾਫ ਹਾਊਸ ਦੀ ਉਲੰਘਣਾ ਦੇ ਮਾਮਲੇ ਦੇ ਵਿੱਚ ਮਰਿਆਦਾ ਕਮੇਟੀ ਦਾ ਵੀ ਗਠਨ ਕੀਤਾ ਹੈ। ਆਪਣੀ ਸਫਾਈ ਦੇ ਵਿੱਚ ਸੁਖਪਾਲ ਖਹਿਰਾ ਨੇ ਕਿਹਾ ਕਿ ਸਪੀਕਰ ਉਹਨਾਂ ਦੇ ਖਿਲਾਫ ਅਹਿਮਦ ਸ਼ਾਹ ਅਬਦਾਲੀ ਵਾਲਾ ਰਵੱਈਆ ਅਪਣਾ ਰਹੇ ਨੇ ਤੇ ਸਪੀਕਰ ਸਿਰਫ ਕਾਂਗਰਸ ਦੇ ਲਈ ਹੀ ਕੰਮ ਕਰ ਰਹੇ ਨੇ। ਖਹਿਰਾ ਨੇ ਕਿਹਾ ਕਿ ਕਾਂਗਰਸ ਦੇ ਸਾਰੇ ਮੈਂਬਰਾਂ ਦੇ ਕੋਲ ਫੋਨ ਨੇ ਅਤੇ ਅਕਾਲੀ ਦਲ ਦੀ ਸਰਕਾਰ ਸਮੇਂ ਵੀ ਚੰਨੀ ਅਤੇ ਰਾਜਾ ਵੜਿੰਗ ਨੇ ਵੀਡੀਓ ਬਣਾਇਆ ਸੀ।
ਜਿਹੜਾ ਸਾਡਾ ਰਾਈਟ ਸੀ ਜ਼ੀਰੋ ਆਵਰ, ਉਹ ਰੂਲਿੰਗ ਪਾਰਟੀ ਨੂੰ ਦੇ ਦਿੱਤਾ। ਇਸ ਔਰ ਜਦੋਂ ਸਾਨੂੰ ਕੋਈ ਸਮਾਂ ਨਹੀਂ ਹੈ ਦੇਣ ਬੋਲਣ ਦਾ, ਖੱਪ ਪੈ ਰਹੀ ਆ, ਤੇ ਸਾਡੇ ਕੋਲ ਜਿਹੜਾ ਡੈਮੋਕ੍ਰੈਟਿਕ ਰਾਈਟ ਆ ਉਹ ਅਸੀਂ ਉਹਦਾ ਇਸਤੇਮਾਲ ਕਰਦੇ ਆ। ਅਸੀਂ ਜਾਣ ਬੁੱਝ ਕੇ ਵਾਕਆਊਟ ਕਰਕੇ ਰਾਜੀ ਨਹੀਂ ਗੇ, ਅਸੀਂ ਜਾਣ ਬੁੱਝ ਕੇ ਵੈਲ ਵੈਲ ਦੇ ਵਿੱਚ ਜਾ ਕੇ ਰਾਜੀ ਬਿਲਕੁਲ ਨਹੀਂ ਗੇ, ਲੇਕਿਨ ਜਦੋਂ ਸਾਡੇ ਕੋਲ ਕੋਈ ਚਾਰਾ ਹੋਰ ਨਹੀਂ ਬਕਾਇਆ ਬਚਦਾ, then we have no option but to register our protest.
Vidhan Sabha ਦੇ ਵਿੱਚ ਅੱਜ ਨਵਜੋਤ ਸਿੰਘ ਸਿੱਧੂ ਅਤੇ ਅਕਾਲੀ ਦਲ ਦੇ ਵਿਧਾਇਕਾਂ ਦੇ ਵਿਚਾਲੇ ਵੀ ਜ਼ਬਰਦਸਤ ਤਕਰਾਰਬਾਜ਼ੀ ਹੋਈ। ਇਸ ਦੌਰਾਨ ਸਿੱਧੂ ਨੇ ਬਾਦਲ ਪਰਿਵਾਰ ਦੇ ਉੱਤੇ ਵੀ ਤਿੱਖੇ ਹਮਲੇ ਬੋਲੇ।